ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਆ ਜੀ, ਇਹ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਹੈ ਜੀ। ਸੰਗਤਾਂ ਉਡੀਕਦੀਆਂ, ਸਾਡੇ ਬਾਹਰ ਵਾਲੇ ਵੀਰ NRI ਭਰਾ ਉਡੀਕਦੇ ਆ ਵੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਕਦੋਂ ਆਵੇ ਤਾਂ ਦੇਖੀਏ। ਅੱਜ ਬਹੁਤ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ, ਤੁਸੀਂ ਦੇਖ ਸਕਦੇ ਆ, ਟੈਂਟ ਲਾਏ ਗਏ ਆ, ਸਾਰਾ ਸਿਸਟਮ ਨਾਲ ਆ ਜੀ। ਤੇ ਆਹ ਦੇਖੋ ਮੋਟਰਸਾਈਕਲ, ਬੱਸਾਂ, ਗੱਡੀਆਂ ਬਹੁਤ ਤੇਜ਼ ਜਾਂਦੀਆਂ। ਇੱਧਰ ਸੇਵਾ ਕਰਨ ਵਾਲੇ ਵੀਰ ਸੇਵਾ ਕਰ ਰਹੇ ਆ ਜੀ, ਤੇ ਵੀਰ ਆਪਾਂ ਨੂੰ ਦੇਣਗੇ ਜਾਣਕਾਰੀ। ਹਾਂਜੀ ਸਾਹਿਬ ਜੀ, ਅਫਸਰੋ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋੜ ਮੇਲੇ ਬਾਬਾ ਬੁੱਢਾ ਸਾਹਿਬ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰੇ, ਮਹਾਰਾਜ ਕਿਰਪਾ ਕਰੇ। ਬਾਬਾ ਬੁੱਢਾ ਸਾਹਿਬ ਮਹਾਰਾਜ ਬਾਹਰ ਵਿਦੇਸ਼ਾਂ ਤੋਂ ਵੀਰ ਆਏ ਆ, ਮਹਾਰਾਜ ਕਿਰਪਾ ਕਰੇ ਮਾਲਕ, ਮਹਾਰਾਜ ਉਧਰ ਵੀ ਉਹਨਾਂ ਰੰਗ ਭਾਗ ਲਾਵੇ, ਚੜ੍ਹਦੀਆਂ ਕਲਾ ਕਰੇ। ਮੇਲੇ ਦੀ ਸ਼ੁਰੂਆਤ ਹੋ ਗਈ ਆ, ਮਹਾਰਾਜ ਕਿਰਪਾ ਕਰੇ। ਅੱਜ ਤੋਂ ਮੇਲਾ ਆਪਣਾ ਸ਼ੁਰੂ ਹੋ ਗਿਆ। 26 ਅਖੰਡ ਪਾਠਾਂ ਦੀ ਲੜੀ ਲੱਗੀ ਆ, ਭੋਗ ਪੈ ਗਏ ਆ ਤੇ ਮਹਾਰਾਜ ਕਿਰਪਾ ਕਰੇ, ਮਾਲਕ ਚੜ੍ਹਦੀਆਂ ਕਲਾ ਕਰੇ। ਦੂਜੀ ਗੱਲ, ਇੱਥੇ ਕੋਈ ਡੈਕ ਲਾ ਕੇ ਨਾ ਲੰਘੇ, ਠੀਕ ਆ, ਤੇ ਇੱਕ ਇੱਥੇ ਹੁੱਲੜਬਾਜ਼ੀ ਨਾ ਕੋਈ ਕਰੇ, ਠੀਕ ਆ, ਠੀਕ ਆ।
ਬਿਲਕੁਲ, ਪਿਆਰ ਨਾਲ ਆਵੇ।
ਹਾਂ, ਪਿਆਰ ਨਾਲ ਸੰਗਤ ਨਾਲ ਰਹੋ, ਪਿਆਰ ਨਾਲ ਜਿਹਦੇ ਨਾਲ ਗੱਲਬਾਤ ਪਿਆਰ ਨਾਲ ਕਰੋ ਹੈਂ।
ਬਿਲਕੁਲ ਜੀ, ਬਿਲਕੁਲ।
ਤੇ ਗੁਰੂ ਘਰ ਦਾ ਲੰਗਰ ਆਪਣਾ ਹੈ।
ਹਾਂਜੀ ਹਾਂਜੀ,
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਥੇ ਕੈਮਰੇ ਲੱਗੇ ਆ, ਜੇ ਕੋਈ ਮੋਟਰਸਾਈਕਲ ਚੋਰੀ ਕਰਦਾ ਵਾ ਉਹਨੇ ਫੜੇ ਜਾਣਾ, ਜੋ ਮੁੜ ਕੇ ਇੱਥੇ ਸੰਗਤ ਮੁੜ ਕੇ ਪਰੇਡ ਕਰੂਗੀ।
ਆਹ ਮੁੜ ਕੇ ਫੇਰ ਕੀ ਫਾਇਦਾ ਤੁਸੀਂ।
ਤੇ ਬਾਕੀ ਅਸੀਂ ਬੇਨਤੀ ਕਰਦੇ ਵੀ ਇੱਥੋਂ ਟਰੱਕ ਟਰਾਲੀਆਂ ਸਹੀਏ ਜਾਣ ਜਿਹੜੇ ਸੰਤ ਲੰਘਣ ਡਏ ਆ।
ਹਾਂ,
ਅਸੀਂ ਆਵੇ ਲਾਉਣ ਲੱਗੇ ਆ ਟਾਇਰ ਤੇ ਲੱਕੜਾਂ, ਤੇ ਜੇ ਕੋਈ ਮੋਟਰਸਾਈਕਲ ਦਾ ਸਟੈਂਡ ਕੱਲ ਨੂੰ ਬਣ ਜਾਣਾ ਵਾ, ਜੇ ਕੋਈ ਸ਼ੈਤਾਨੀ ਕਰਦਾ ਉਹਨੇ ਫੜੇ ਜਾਣਾ, ਮੁੜ ਕੇ ਇੱਥੇ ਸੰਗਤ ਜ਼ਿਆਦਾ ਮਲੂਗੀ।
ਇੱਕ ਮੋਟਰਸਾਈਕਲਾਂ ਦਾ ਆਪਣਾ ਉੱਧਰ ਜੇ ਆਪਾਂ ਕਰਨਾ ਵਾ। ਜ਼ਿਆਦਾ ਜ਼ਿਆਦਾ ਕਰਦੇ ਆ।
ਤੇ ਇੱਥੇ ਕੈਮਰੇ ਵੀ ਲੱਗੇ ਆ।
ਨਾਲੇ ਮਹਾਰਾਜ ਦਾ ਤਾਂ ਬਾਬੇ ਬੁੱਢੇ ਸਾਹਿਬ ਦਾ ਜੋੜ ਮੇਲਾ ਚੱਲਦਾ ਮਹਾਂਪੁਰਖਾਂ ਦਾ, ਤੇ ਇਹ ਤੇ ਫਿਰ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚੋ ਸਾਰੇ।
ਬਾਕੀ ਸੰਗਤ ਨੂੰ ਬੇਨਤੀ ਕਰਦੇ ਵੀ ਹੁੰਮ ਹੁਮਾ ਕੇ ਪਹੁੰਚੋ। ਆ ਵੀ ਵੀਰ ਬਾਹਰੋਂ ਆਏ ਆ, ਬਾਹਰਲੇ ਮੁਲਕ 'ਚ ਰਹਿੰਦੇ ਆ, ਬਾਹਰੋਂ ਵੀ ਬੜੀ ਸੰਗਤ ਦੀ ਸ਼ਰਧਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਖਰੀ ਗੱਲ ਹੈ ਜੀ। ਜਿਹੜੇ ਵੀਰ ਸਾਡੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ ਜੀ, ਉਹਨਾਂ ਦੀਆਂ ਵੀ ਨਜ਼ਰਾਂ ਰਹਿੰਦੀਆਂ ਵੀ ਇਹ ਮੇਲਾ, ਇਹ ਵੀਰ ਬਾਈ ਦੁਬਈ 'ਚ ਗਿਆ ਤੇ ਇਹ ਵੀਰ ਸਿੰਗਾਪੁਰ ਗਏ ਜੀ, ਤੇ ਉਡੀਕਾਂ ਰਹਿੰਦੀਆਂ ਮੇਲੇ ਦੀਆਂ। ਵੀਰ ਕਿਵੇਂ ਰਹਿੰਦੀਆਂ ਕਿ ਨਹੀਂ ਰਹਿੰਦੀਆਂ?
ਰਹਿੰਦੀਆਂ ਰਹਿੰਦੀਆਂ ਜੀ, ਰਹਿੰਦੀਆਂ ਜੀ।
ਕਿਹੜੀ ਜਗ੍ਹਾ ਬਾਹਰ ਗਏ ਸੀ ਜੀ?
ਸਿੰਗਾਪੁਰ ਜੀ।
ਤੇ ਕਿੰਨੀ ਕੁ ਉਡੀਕ ਰਹਿੰਦੀ ਇਸ ਮੇਲੇ ਦੀ ਜੀ?
ਬਹੁਤ ਜ਼ਿਆਦਾ ਉਡੀਕ ਰਹਿੰਦੀ ਆ ਤੇ।
ਵਾਹ ਜੀ ਵਾਹ। ਤੇ ਮਨ ਇਹ ਕਿਹੜੀ ਜਗ੍ਹਾ ਵੀਰ?
ਆਓ ਇੱਧਰ ਆ, ਵੀਰ ਦੇ ਬਿਆਨ ਲੈ ਲਓ। ਦੁਬਈ ਆ, ਇੱਧਰ ਆ।
ਦੁਬਈ, ਦੁਬਈ ਚ ਆ।
ਆ ਜਾ ਦੇ।
ਹੋਰ ਸ਼ੇਰਾ ਕਿਹੜੀ ਜਗ੍ਹਾ ਬਾਹਰ ਕਹਿੰਦੇ ਜੀ?
ਮੈਂ ਵੀਰ ਦੁਬਈ ਆ ਜੀ।
ਅੱਛਾ ਅੱਛਾ, ਤੇ ਕਿੰਨੀ ਕੁ ਉਡੀਕ ਰਹਿੰਦੀ ਮੇਲੇ ਦੀ?
ਬਹੁਤ ਜ਼ਿਆਦੀ ਵੀਰ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਬਿਲਕੁਲ ਜੀ। ਤੇ ਕੀ ਕਹਿਣਾ ਚਾਹੁੰਦੇ ਅੱਜ ਮੇਲੇ ਦਾ ਦਿਨ ਜੀ?
ਬਸ ਆਣ ਕੇ ਮੇਲੇ ਦੀਆਂ ਰੌਣਕਾਂ ਵਧਾਓ, ਸਾਰੇ ਵੀਰ ਪਹੁੰਚੋ ਲਾਗੋਂ ਬੰਨਿਓ ਜਿਹੜੇ ਵੀ ਆ ਸਕਦੇ ਆ।
ਹਾਂ, ਕਿੰਨੇ ਚਿਰਾਂ ਬਾਅਦ ਐਤਕੀ ਮੇਲਾ ਦੇਖਣਾ ਹੈ?
ਮੈਂ ਵੀਰ 8 ਸਾਲੀ ਮੇਲਾ ਵੇਖਣਾ 2016 ਦਾ।
ਵਾਹ ਜੀ ਵਾਹ।
8 ਸਾਲ ਹੋ ਗਏ, 8
ਪੂਰ ਮਨ 'ਚ ਰਹਿੰਦਾ ਸੀ ਨਾ ਵੀ ਮੈਂ ਜਾਵਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਿਲਕੁਲ ਜੀ, ਬਿਲਕੁਲ।
ਉਧਰ ਦੇ ਆਪਣੇ ਵੀਰ ਭਰਾ ਜਿਹੜੇ ਰਹਿੰਦੇ ਆ ਉਧਰ ਦੇ ਮੇਲੇ ਨੂੰ ਬਾਬਾ ਵੇਖਣ।
ਹਾਂਜੀ ਹਾਂਜੀ। ਵੇਖਣ।
ਮੇਲੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ।
ਬਿਲਕੁਲ ਜੀ, ਬਿਲਕੁਲ।
ਚੜ੍ਹਦੀਆਂ ਕਲਾ ਕਰੇ, ਦੇਸ਼ਾਂ ਵਿਦੇਸ਼ਾਂ ਵਿੱਚ ਵੀਰ ਬੈਠੇ ਜਿਹੜੇ, ਉਹਨਾਂ ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਕਰੇ, ਮਹਾਰਾਜ ਕਿਰਪਾ ਕਰੇ।
ਬਿਲਕੁਲ ਜੀ, ਬਿਲਕੁਲ। ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਵੀਰ ਰਹਿੰਦੇ ਆ, ਉਹ ਵੀ ਦਰਸ਼ਨ ਮੇਲੇ ਕਰ ਲੈਣ, ਕਿਉਂਕਿ ਆਹ ਦੇਖੋ ਪੂਰਾ ਕਰਾ ਚੱਲ ਰਿਹਾ, ਬੂੰਦੀ ਦੇ ਲੰਗਰ, ਚਾਹ ਪਾਣੀਆਂ ਦੇ ਲੰਗਰ, ਸੇਵਾਦਾਰ ਡਟੇ ਹੋਏ ਆ ਜੀ। ਤੇ ਇੱਧਰ ਆ ਜਾਓ, ਆ ਜਾਓ ਨਾਲ। ਠੀਕ ਆ ਬਾਈ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਇੱਧਰੋਂ ਨਾਲ ਬਣਾਉਣੇ ਬਣਾਉਂਦੇ ਤੇ ਸਾਰਾ ਹੀ ਦੇਖ ਸਕਦੇ ਆ ਤੁਸੀਂ, ਇੱਧਰ ਚੱਲ ਰਹੀਆਂ ਗੱਡੀਆਂ। ਗੱਡੀਆਂ ਨੂੰ ਬੇਨਤੀ ਕੀਤੀ ਗਈ ਹੈ ਵੀ ਥੋੜਾ ਹੌਲੀ ਚੱਲਿਆ ਕਰੋ, ਸਪੀਡ ਦੇ ਵਿੱਚ ਨਾ ਜਾਓ, ਕਿਉਂਕਿ ਸੰਗਤਾਂ ਸੇਵਾ ਕਰ ਰਹੀਆਂ ਜੀ। ਤੇ ਇੱਧਰ ਵੇਖੋ ਕਰਾਂ ਕੈਮਰੇ ਲੱਗੇ ਹੋਏ ਆ। ਆ ਜਿੰਨੇ ਮੋਟਰਸਾਈਕਲ ਲੱਗੇ ਆ, ਸਾਰੇ ਕੈਮਰੇ ਦੀ ਨਜ਼ਰ 'ਚ ਆ ਜੀ। ਆਹ ਉੱਥੋਂ ਤੱਕ ਕੈਮਰੇ ਦੀ ਨਿਗਰਾਨੀ ਜਾ ਰਹੀ ਆ, ਤੁਸੀਂ ਦੇਖ ਸਕਦੇ ਆ। ਤੇ ਆਹ ਵੇਖੋ ਇੱਟਾਂ, ਟਰਾਲੇ, ਹਰ ਇੱਕ ਚੀਜ਼ ਰੋਕ ਕੇ ਜਾ ਰਹੀ। ਪਿੰਦੇ, ਓ ਪਿੰਦਿਆ, ਆ ਗੱਡੀ ਲਿਆ ਕੱਢ ਕੇ। ਆ ਦੇਖੋ ਪੱਖਿਆਂ ਦੇ ਭਰ ਭਰ ਆ ਰਹੇ ਆ।
ਰਹਿਮਤ ਭਰਿਆ ਹੱਥ ਰੱਖਣੇ।
ਹਾਥੀ ਗੱਡੀਆਂ, ਸਕੂਲ ਵਾਲੀਆਂ ਬੱਸਾਂ, ਆ ਵੇਖੋ ਰੋਕ ਕੇ ਜਾ ਰਹੀਆਂ। ਤੇ ਜਿੰਨੇ ਵੀ ਇੱਥੇ ਆਉਣ ਜਾਣ ਵਾਲੇ ਸਾਧਨ ਆ ਜਾਂ ਟਰੈਕਟਰ, ਟਰਾਲੀਆਂ, ਧਿਆਨ ਨਾਲ ਜਾਣ। ਇੱਧਰ ਸਾਡਾ ਵੀਰ ਹਰਜਿੰਦਰ ਸਿੰਘ ਮਾੜੀ ਵਾਲਾ ਵੀਰ, ਉਹ ਵੀ ਪਹੁੰਚ ਚੁੱਕਿਆ। ਸਕੂਲ ਦੇ ਬੱਚੇ ਇਹ ਮੱਥਾ ਟੇਕ ਕੇ ਗਏ ਆ ਜੀ। ਤੇ ਜਿੰਨੇ ਆ ਵੇਖੋ ਟਰਾਲੇ ਆਉਂਦੇ ਆ, ਗੱਡੀਆਂ ਆਉਂਦੀਆਂ, ਬੱਸਾਂ ਆਉਂਦੀਆਂ, ਇਹਨਾਂ ਵੀਰਾਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਬ੍ਰੇਕ ਤੇ ਪੈਰ ਰੱਖ ਕੇ ਆਓ। ਬਾਰਿਸ਼ ਬਹੁਤ ਆ, ਕਿਉਂਕਿ ਬਾਰਿਸ਼ ਦੇ ਨਾਲ ਨਵੀਂ ਬਾਰਿਸ਼ ਪਈ ਆ, ਗੱਡੀ ਘੁੰਮ ਜਾਂਦੀ ਹੈ ਜਦੋਂ ਕਿਤੇ ਬ੍ਰੇਕ ਮਾਰਦੇ ਆ ਤਾਂ। ਤੇ ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਤੇ ਸ਼ਰਧਾ ਦੇ ਨਾਲ ਆ ਵੇਖ ਲਓ ਜਿਹੜੇ ਵੀਰ ਸੇਵਾ ਕਰ ਰਹੇ ਆ। ਇਧਰ ਬੂਟਾ ਹੋਣਾਂ ਵੀ ਖੰਡ ਪਾਠ ਧਰਾਇਆ ਸਾਈਕਲ ਵਾਲਿਆਂ ਨੇ, ਸੁਖਮਨੀ ਸਾਹਿਬ ਜੀ। ਸੰਗਤਾਂ ਵੇਖੋ ਕਰਾਇਣ ਸੇਵਾ ਕਰ ਰਹੀਆਂ ਜੀ। ਤੇ ਬਿਲਕੁਲ ਸਲੋ ਆਉਣਾ ਜਾਣਾ ਚਾਹੀਦਾ ਹੈ ਜੀ।
ਗੁਰੂ ਮਹਾਰਾਜ ਦੀ ਬਖਸ਼ ਲਓ।
ਆ ਵੇਖੋ ਕਿੰਨੀਆਂ ਗੱਡੀਆਂ, ਕਾਰਾਂ ਹਨਾ। ਤੇ ਇੱਥੇ ਮੋਟਰਸਾਈਕਲਾਂ ਦਾ ਸਟੈਂਡ ਬਣਾਇਆ ਜਾਊਗਾ। ਹੋਰ ਜੀ ਅਫਸਰੋ?
ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲੱਗ ਗਿਆ ਲੰਗਰ ਬਾਬਾ ਬੁੱਢਾ?
ਹਾਂਜੀ ਹਾਂਜੀ, ਲੱਗ ਗਿਆ ਜੀ, ਲੱਗ ਗਿਆ। ਪੁੱਤ ਧਿਆਨ ਨਾਲ, ਧਿਆਨ ਨਾਲ। ਵੇਖੋ ਬੱਚੇ ਰੋਡ ਤੋਂ ਲੰਘਦੇ, ਕਿਉਂਕਿ ਭੱਜ ਕੇ ਲੰਘੇ ਆ। ਤੇ ਨਿਆਣਿਆਂ ਖਿਆਲ ਰੱਖਿਆ ਜਾਵੇ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ, ਧੰਨਵਾਦ। ਤੇ ਹੁਣ ਚੱਲਦੇ ਆ ਇੱਧਰ ਗੋਰਾ ਜੋਤੀ ਸ਼ਾਹ ਚੱਲਦੇ ਆ। ਹੋਰ ਅਫਸਰੋ ਸਾਰੇ ਖੜੇ ਆ। ਇੱਧਰ ਜੋਤੀ ਸ਼ਾਹ ਵਾਲੇ ਸਰਪੰਚ ਸਾਹਿਬ ਗੋਰਾ, ਗੋਰਿਆ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿ ਫਤਿਹ।
ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀ। ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਆਪਾਂ ਮੇਲੇ ਦੇ ਵਿੱਚ ਪਹੁੰਚ ਗਏ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਈਏ। ਬਹੁਤ ਵਧੀਆ ਕਮੇਟੀ ਨੇ ਪ੍ਰਬੰਧ ਕੀਤੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਅੱਜ 40 ਤੋਂ ਪਲੱਸ ਸੁਖਮਨੀ ਸਾਹਿਬ ਵੀ ਜਿਹੜੇ ਆਰੰਭ ਹੋ ਗਏ, ਜਿਨ੍ਹਾਂ ਦਾ ਭੋਗ ਪੈਣਾ, 164 ਤੋਂ ਪਲੱਸ ਜਿਹੜੇ ਆਪਣੇ ਅਖੰਡ ਪਾਠ ਸਾਹਿਬ ਜਿਨ੍ਹਾਂ ਨੂੰ ਆਰੰਭ ਕਰਕੇ ਉਹਨਾਂ ਦੇ ਭੋਗ ਪਾਏ ਜਾਣੇ ਆ। ਬਹੁਤ ਜ਼ਿਆਦੀ ਸ਼ਰਧਾ ਮਨੋਕਾਮਨਾਵਾਂ ਸੰਗਤ ਦੀਆਂ ਪੂਰੀਆਂ ਹੋ ਰਹੀਆਂ ਤੇ ਬਾਬਾ ਬੁੱਢਾ ਸਾਹਿਬ ਸਾਰਿਆਂ ਤੇ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਇਹ ਆ ਜੋਤੀ ਸ਼ਾਹ ਦੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਜੀ ਸਰਪੰਚੀ ਦਾ ਵੀ ਬਾਈ ਜੀ ਐਲਾਨ ਹੋਇਆ ਹੈ ਨਾ?
ਹਾਂਜੀ, ਹਾਂਜੀ, ਹੋਇਆ ਜੀ।
ਤੇ ਕਿਰਪਾ ਮਾਲਕ ਚਲੋ ਕਰੇ ਕਿਰਪਾ ਸਾਰੇ ਭਰਾਵਾਂ ਦੀ।
ਬਾਬਾ ਬੁੱਢਾ ਸਾਹਿਬ
ਹੋਰ ਠੀਕ ਠਾਕ ਆ? ਤੇ ਵੀਡੀਓ ਸ਼ੇਅਰ ਕਰੋ ਦੋਸਤੋ ਵੱਧ ਤੋਂ ਵੱਧ, ਠੀਕ ਆ ਜੀ? ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ। ਤੇ ਇੱਧਰ ਹੁਣ ਸਾਡਾ ਪਿੰਦਾ ਵੀਰ ਦੀ ਗੱਡੀ ਆ ਤੇ ਪਿੰਦੇ ਦੇ ਨਾਲ ਆਪਾਂ ਚੱਲੇ ਆ ਪਿੰਡ ਨੂੰ। ਪਿੰਦਿਆ, ਏਸੀ ਬੰਦ ਕਰ। ਤੇ ਆਹ ਰੋਡ ਤੇ ਖਿਆਲ ਰੱਖਿਆ ਜਾਵੇ।
ਹੈਂ?
ਮੈਂ ਇਹ ਰੋਡ ਤੇ ਆ
ਇੱਥੋਂ ਮਾੜਾ ਸਹੀ ਜਾਇਆ ਕਰੋ।
ਟਰਾਲੇ ਆਉਂਦੇ।
ਲਾਉਣ ਲੱਗੇ, ਲੱਕੜ ਲੈਣ ਗਏ ਆ।
ਟਾਇਰ ਟੂਰ ਲਾਉਣੇ ਇੱਥੇ।
ਮੈਂ ਟਾਇਰ ਟੂਰ ਲਾਉਣੇ ਆ।
ਤੇ ਜਿਹੜੇ ਬਾਹਰ ਵਾਲੇ ਵੀਰ ਦਰਸ਼ਨ ਮੇਲਾ ਕਰ ਲੈਣ ਬਾਈ ਜੀ।
ਇੱਥੇ ਵੱਡੀਆਂ ਵੱਡੀਆਂ ਸੁੱਖਣਾਂ ਪੂਰੀਆਂ ਹੋਈਆਂ, ਜਿਨ੍ਹਾਂ ਦੇ ਬੱਚੇ ਬਾਹਰ ਗਏ ਆ, ਜਿਨ੍ਹਾਂ ਦੇ ਨਵੇਂ ਬੱਚੇ ਵੀ, ਨਿੱਕੇ ਨਿੱਕੇ ਬੱਚੇ, ਸੁੱਖੀ ਸੀ।
ਬੱਚੇ ਨਹੀਂ ਸੀ। ਨੀਂਹ ਪੱਥਰ ਸੁੱਖਣਾ ਸੁੱਖੀ ਸੀ। ਆ ਬਾਈ ਜੀ ਜਿਹੜਾ ਰੱਖਿਆ ਸ਼ਹੀਦ ਬਾਬਾ ਵੀਰ ਸਿੰਘ ਗੇਟ ਆ, ਸਭਰਾਵਾਂ ਵਾਲਾ ਗੇਟ ਜੇ ਦੋਸਤੋ। ਤੇ ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓ।